chandigarh ਸੈਕਟਰ-32 ਦੇ GMCH ਦੇ ਬਾਹਰ ਟੈਕਸੀ ਸਟੈਂਡ ਦੇ ਉੱਤੇ ਮੰਗਲਵਾਰ ਦੀ ਦੇਰ ਰਾਤ ਫਾਇਰਿੰਗ ਦੇ ਵਿੱਚ ਦੋ ਨੌਜਵਾਨ ਜ਼ਖਮੀ ਹੋ ਗਏ। ਲੋਕਾਂ ਨੇ ਲਹੂ ਲੁਹਾਨ ਹਾਲਤ ਵਿੱਚ ਦੋਨਾਂ ਜ਼ਖਮੀ ਨੌਜਵਾਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ। ਜ਼ਖਮੀਆਂ ਦੀ ਪਹਿਚਾਣ ਨਵਾਂ ਗਾਂਵ ਨਿਵਾਸੀ ਰਾਜੇਸ਼ ਉਰਫ ਰੋਕੀ ਅਤੇ ਸੈਕਟਰ-41 ਦੇ ਰਹਿਣ ਵਾਲੇ ਹਣੀ ਭਾਰਦਵਾਜ ਦੇ ਤੌਰ ਦੇ ਉੱਤੇ ਹੋਈ ਹੈ। ਡਾਕਟਰਾਂ ਨੇ ਦੱਸਿਆ ਕਿ ਹਣੀ ਦੀ ਗਰਦਨ ਦੇ ਪਿੱਛੇ ਅਤੇ ਰਜੇਸ਼ ਦੇ ਹੱਥ ਵਿੱਚ ਗੋਲੀ ਲੱਗੀ ਹੈ। ਦੱਸਿਆ ਜਾ ਰਿਹਾ ਹੈ ਕਿ ਹਮਲਾਵਰਾਂ ਨੇ 4 ਫਾਇਰ ਕੀਤੇ, ਜਿਨ੍ਹਾਂ ਦੇ ਵਿੱਚੋਂ ਇੱਕ ਗੋਲੀ ਰਾਜੇਸ਼ ਦੀ ਬਾਂਹ ਅਤੇ ਦੂਸਰੀ ਹਣੀ ਦੀ ਗਰਦਨ ਦੇ ਉੱਤੇ ਲੱਗੀ। ਦੋਨੇ ਲਹੂ ਲੁਹਾਨ ਹੋ ਗਏ। ਇਸੇ ਦੌਰਾਨ ਹਮਲਾਵਰ ਹਨੇਰੇ ਦਾ ਫਾਇਦਾ ਉਠਾ ਕੇ ਫਰਾਰ ਹੋ ਗਏ।
सर हमें तो कुछ बात का ही नहीं पता कि हमारा इस जगह है क्या नहीं है। हम आए थे कुणाल भाई के पास।
हाँ।
हम आए थे कुणाल भाई और रॉक भाई के साथ, मेरे बचपन के, हम 10 साल 15 साल से इकट्ठे हैं।
अच्छा।
हम इनका बैठे हैं, हम लगाते हैं हर साल लंगर। एकदम से हम लंगर लगाने के यहाँ पे रॉक भाई को मैंने फ़ोन करा, रॉक भाई का मेरे को फ़ोन आया कि हम लगा लेते हैं 6 तारीख का लंगर। 6 तारीख का लंगर लगाने के लिए हम यहाँ पे बैठे कि हम आज सारी वो करके सेटिंग करके आज सारे उनको हलवाई उनको साई सुई पकड़ा के सारा कुछ नबेड़ा कर लेंगे। रॉक भाई ने मुझे बुला लिया 32 स्टैंड पे। मैं 32 स्टैंड पे आया, वहाँ पे कुणाल भाई थे नहीं। इन्होंने बोला कि 15 मिनट पहले कुणाल भाई निकले। वहाँ से कुणाल भाई निकले, गोली जी मेरे साथ के लड़के के लगी है गोली।
ਕਿੱਥੇ ਲੱਗੀ ਹੈ?
मेरे साथ के लड़के गर्दन पे। जो पहला फायर चलाया मेरे पे, पहला फायर चलाया मेरे पे। रॉक भाई है जिनका स्टैंड है।
अच्छा।
ठीक है, एक लगी है हनी भारद्वाज के, जो गोली मेरे पे चलाई थी, उस करके वो रॉक भाई चौकन्ने हो गए।
ਰੌਕ ਦੇ ਕਿੱਥੇ ਲੱਗੀ ਗੋਲੀ?
रॉक भाई के हाथ पे लगी है।
ਔਰ ਦੂਸਰੇ ਦੇ?
दूसरे के गर्दन पे गोली लगी है।
ਗਰਦਨ ਤੇ?
हाँ जी।
ਕੋਈ ਪੁਰਾਣੀ ਰੰਜਿਸ਼ ਤੁਹਾਡੀ?
भाई ये रंजिश का तो पता नहीं, तो केस वाला सारे एक ही केस में केस वाला है।
ਕਿਹੜੇ ਕੇਸ 'ਚ ਕੇਸ ਬਾਰੇ?
इन्होंने कोई 307 की झगड़ा हुआ था यहाँ पे ड्राइवरों के साथ ही।
अच्छा।
कोई मनीष है, कोई मेरे को अभी भाई का नाम पता है कि मनीष है कोई।
अच्छा।
उस केस में सारे केस वार है।
ਆ ਹੁਣ ਗੋਲੀਆਂ ਦੋਨਾਂ ਦੇ ਹੱਥਾਂ ਤੇ ਲੱਗੀਆਂ?
नहीं, एक के गर्दन पे लगी है, एक के हाथ पे लगी है।
ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਡੀਐਸਪੀ ਜਸਵਿੰਦਰ ਸਿੰਘ ਹੋਰ ਪੁਲਿਸ ਅਧਿਕਾਰੀਆਂ ਦੇ ਨਾਲ ਮੌਕੇ ਦੇ ਉੱਤੇ ਪਹੁੰਚੇ ਅਤੇ ਜਾਂਚ ਸ਼ੁਰੂ ਕੀਤੀ। ਪੁਲਿਸ ਨੇ ਚੱਲੀਆਂ ਗੋਲੀਆਂ ਦੇ ਖੋਲ ਬਰਾਮਦ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨੂੰ ਨਹੀਂ ਮਿਲੇ। ਪੁਲਿਸ ਨੇ ਸੈਕਟਰ-32 ਦੇ ਟੈਕਸੀ ਸਟੈਂਡ ਨੂੰ ਖਾਲੀ ਕਰਵਾ ਦਿੱਤਾ। ਪੁੱਛਗਿੱਛ ਵਿੱਚ ਜ਼ਖਮੀ ਹੋਏ ਹਣੀ ਭਾਰਦਵਾਜ ਅਤੇ ਰਾਜੇਸ਼ ਨੇ ਦੱਸਿਆ ਕਿ ਉਹਨਾਂ ਦੇ ਉੱਤੇ ਰੰਜਿਸ਼ ਦੇ ਚੱਲਦਿਆਂ ਗੋਲੀ ਚਲਾਈ ਗਈ ਹੈ। ਉੱਥੇ ਹੀ ਪੁਲਿਸ ਨੇ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ। ਜ਼ਖਮੀਆਂ ਨੇ ਪੁਲਿਸ ਨੂੰ ਦੱਸਿਆ ਕਿ ਹਮਲਾਵਰਾਂ ਦੇ ਵੱਲੋਂ ਦੇਸੀ ਕੱਟੇ ਦਾ ਇਸਤੇਮਾਲ ਕੀਤਾ ਗਿਆ ਅਤੇ ਫਾਇਰ ਕਰਨ ਤੋਂ ਬਾਅਦ ਉਹ ਪੈਦਲ ਹੀ ਫਰਾਰ ਹੋ ਗਏ। ਉੱਥੇ ਹੀ ਪੁਲਿਸ ਦੇ ਵੱਲੋਂ ਹਮਲਾਵਰਾਂ ਦੀ ਪਛਾਣ ਕਰਨ ਦੇ ਲਈ ਸੀਸੀਟੀਵੀ ਖੰਗਾਲੇ ਜਾ ਰਹੇ ਨੇ।
ਸਰ ਹਜੇ ਕੋਈ ਕੰਟਰੋਲ ਰੂਮ ਦੀ ਗੱਲ ਤਾਂ ਕੋਈ ਨਹੀਂ ਸੀ। ਦੋ ਬੰਦੇ ਜਿਹੜਾ ਪ੍ਰੀਲਿਮਿਨਰੀ ਪਤਾ ਲੱਗਿਆ ਦਾਖਲ ਹੋਇਆ ਹੈ, ਜਿਹਨਾਂ ਕਹਿੰਦਾ ਬੁਲਟ ਇੰਜਰੀ ਹੈ ਉਹਨਾਂ ਫਿਰ ਚੌਂਕੀ ਇਤਲਾਹ ਦਿੱਤੀ, ਚੌਂਕੀ ਨੇ ਥਾਣੇ ਮੈਸੇਜ ਦਿੱਤਾ ਸੀਗਾ।
ਜੀ।
ਉੱਥੋਂ ਸਾਨੂੰ ਪਤਾ ਲੱਗਿਆ ਵੀ ਇੱਦਾਂ ਦੋ ਜਣੇ ਹੋਈ ਤਹਿਕੀਕਾਤ ਹਜੇ ਕਰ ਰਹੇ ਪ੍ਰੀਲਿਮਿਨਰੀ। ਹਜੇ ਫਿਲਹਾਲ ਕੋਈ ਇੱਦਾਂ ਦੀ ਗੱਲ ਨਹੀਂ ਸਾਹਮਣੇ ਆ ਰਹੀ। ਜਿਹੜੇ ਆਈ ਵਿਟਨੈਸ ਹੈਗੇ ਆ ਉਹ ਵੀ ਉਹਨਾਂ ਨੇ ਪੁੱਛਗਿੱਛ ਕਰ ਰਹੇ ਆ, ਕੀਤੀ ਜਾ ਰਹੀ ਹੈ ਵੀ ਕੀ ਵਾਕਿਆ ਦਾ ਕੀ ਆਪਣਾ ਸੀਗਾ, ਕੀ ਕਾਰਨ ਬਣਿਆ, ਕੀ ਗੱਲਬਾਤ ਆ, ਉਹ ਸਾਰੀ ਪੁੱਛੀ ਜਾ ਰਹੀ ਹੈ। ਇੱਕ ਹਨੀ ਨਾਮ ਹੈ ਜੀ, ਇੱਕ ਰਜੇਸ਼ ਹੈ ਜੀ। ਉਹ ਰਜੇਸ਼ ਇੱਥੇ ਜਿਹੜੇ ਟੈਕਸੀ ਸਟੈਂਡ ਉਹਨਾਂ ਬ੍ਰਦਰ ਵਗੈਰਾ ਚਲਾਉਂਦੇ ਆ।
ਠੀਕ ਹੈ।
ਇੰਨਾ ਪਤਾ ਲੱਗਿਆ ਕੋਈ ਲੰਗਰ ਬਾਰੇ ਇੱਥੇ ਗੱਲ ਕਰ ਰਹੇ ਸੀਗੇ ਤੇ ਰਜਤ ਤਿਵਾੜੀ ਨਾਮ ਦੇ ਇੱਕ ਆਏ ਹੋਏ ਸੀਗੇ ਕਾਮਨ ਇੱਥੇ ਢਾਬੇ ਤੇ ਬੈਠੇ, ਜਿੰਨਾ ਕੁ ਹੁੰਦਾ ਪਤਾ ਜੋ ਦੱਸ ਰਿਹਾ ਜੋ ਆਈ ਵਿਟਨੈਸ ਦੱਸ ਰਿਹਾ ਰਜਤ ਤਿਵਾੜੀ।
ਜੀ ਜੀ
Jagbani TV ਲਈ ਕੁਲਦੀਪ ਕੁਮਾਰ ਦੀ ਰਿਪੋਰਟ।